ਨਹੀਂ ਸੁਧਰੇ ਨਹੀਂ ਸੁਧਰੇ ਨਹੀਂ ਸੁਧਰੇ 8 ਕਰੋੜ ਦੀ ਡਕੈਤੀ ਕਰਕੇ ਅੰਦਰ ਜਾ ਕੇ ਫੇਰ ਵੀ ਨਹੀਂ ਸੁਧਰੇ ਜੇਲ੍ਹ ਚ ਬੈ ਕੇ ਰਾਚ ਲਈ ਸਾਜਿਸ਼ ਬਣਾ ਲਿਆ ਬੱਚਾ ਚੋਰੀ ਕਰਨ ਵਾਲਾ ਗੈਂਗ ਤੇ ਜਮਾਨਤ ਹੁੰਦੇ ਹੀ ਬਾਹਰ ਆ ਕੇ ਕਰਤਾ ਕਰਾ ਬਰਨਾਲਾ ਚ ਇੱਕ ਨਿਆਣਾ ਚੱਕ ਲਿਆ ਯਾਨੀ ਕਿ ਇੱਕ ਨਵਾਂ ਜੰਮਿਆ ਹੋਇਆ ਬੱਚਾ ਚੋਰੀ ਕਰਕੇ ਲੈ ਗਏ ਮੱਧ ਪ੍ਰਦੇਸ਼ ਉਸ ਦਾ ਸਿਰ ਵੀ ਮੜਵਾ ਦਿੱਤਾ ਤਾਂ ਕਿ ਪਛਾਣਿਆ ਨਾ ਜਾਵੇ ਪਰ ਅਖਰਕਾਰ ਪੁਲਿਸ ਨੇ ਮਾਮਲਾ ਸੁਲਝਾ ਲਿਆ ਪੌਲ ਖੁੱਲ ਗਈ ਤੇ ਇਹਨਾਂ ਨੂੰ ਗ੍ਰਫਤਾਰ ਕਰ ਲਿਆ ਔਰ ਖੁਲਾਸਾ ਹੋਇਆ ਕਿ ਜੇਲ੍ਹ ਚ ਗੈਂਗ ਬਣਿਆ ਔਰ ਬਾਹਰ ਆ ਕੇ ਕਾਂਡ ਕਰਤਾ ਤੇ ਨਾਲ ਬਾਹਰ ਆ ਕੇ ਇੱਕ ਕਥੇ ਡਾਕਟਰ ਨੂੰ ਵੀ ਨਾਲ ਰਲ ਲਿਆ ਤੁਸੀਂ ਆਪ ਹੀ ਦੇਖ ਲਵੋ ਕੀ ਹੈ ਪੂਰਾ ਮਾਮਲਾ ਤਣਕਪੈਲ ਪੰਜਾਬੀ ਟੀਵੀ ਦੇ ਲਈ ਜਤਿੰਦਰ ਪਾਹਲ ਖੇਲ ਦਿੜਪਾ ਦੇ ਟਾਈਮ ਦੇ ਵਿੱਚ ਉਹ ਦੋ ਮੋਟਰਸਾਈਕਲ ਸਵਾਰਾਂ ਨੇ ਕਿਡਨੈਪ ਕੀਤਾ ਸੀ ਤੇ ਉਹਦੇ ਵਿੱਚੋਂ ਅਲਟੀਮੇਟਲੀ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਸੀਗੀ ਉਹ ਉਹਨੂੰ ਕਰਦਿਆਂ ਤੇ ਅਸੀਂ ਉਸ ਨੂੰ ਇਮੀਡੀਏਟਲੀ ਟਰੈਕ ਕਰਨਾ ਸ਼ੁਰੂ ਕੀਤਾ ਉਹਦੇ ਵਿੱਚ ਜਿਹੜੀ ਸਪੈਸ਼ਲੀ ਮੇਰਾ ਇੱਥੇ ਆਉਣ ਦਾ ਕਾਰਨ ਵੀ ਇਹ ਸੀਗਾ ਵੀ ਇਹਨੂੰ ਬਰਨਾਲਾ ਪੁਲਿਸ ਦੀ ਜਿਹੜੀ ਹੈ ਸਰਫਰਾਜ ਆलम ਜਿਹੜੇ ਐਸਐਸਪੀ ਆਏ ਹੈ ਉਹਨਾਂ ਦੀ ਟੀਮ ਜਿਹਦੇ ਚ ਐਸਪੀ ਸੰਦੀਪ ਐਸਪੀ ਸੌਰਵ ਤੇ ਡੀਐਸਪੀ ਤਤਵੀਰ ਬੈਂਸ ਤੇ ਇੰਸਪੈਕਟਰ ਸੀਆਈਏ ਬਲਜੀਤ ਤੇ ਐਸਐਚਓ ਜਿਹੜਾ ਸਿਟੀ ਹੈ ਇਹਨਾਂ ਨੇ ਉਸ ਗੱਲ ਦੇ ਦਿਨ ਰਾਤ ਮਿਹਨਤ ਕੀਤੀ ਸਾਨੂੰ ਇਹਦੇ ਚ ਜਿਹੜੀ ਫਰਸਟ ਜਿਹੜਾ ਬ੍ਰੇਕਥਰੂ ਮਿਲਿਆ ਉਹ ਸੀਸੀਟੀਵੀ ਫੁਟੇਜ ਦੇ ਵਿੱਚੋਂ ਮਿਲਿਆ ਸੀਸੀਟੀਵੀ ਫੁਟੇਜ ਦੇ ਵਿੱਚੋਂ ਅਸੀਂ ਕਰਦੇ ਕਰਦੇ ਹਾਂ ਇਹਨਾਂ ਨੇ ਸਾਰੇ ਕੈਮਰੇਆਂ ਨੂੰ ਉੱਥੋਂ ਕੰਗਾਲਣਾ ਸ਼ੁਰੂ ਕੀਤਾ ਤੇ ਉਹਦੇ ਤੋਂ ਕਰਦੇ ਕਰਦੇ ਅਲਟੀਮੇਟਲੀ ਇਹ ਏਨੇ ਦਿਨਾਂ ਦੇ ਵਿੱਚ ਇਹ ਆਪਰੇਸ਼ਨ ਰਾਜਸਥਾਨ ਮੱਧਿਆ ਪ੍ਰਦੇਸ਼ ਤੱਕ ਫੈਲਿਆ ਗਿਆ ਇਹਦੇ ਵਿੱਚ ਤੁਸੀਂ ਜਿਹੜੀ ਤੁਹਾਡੇ ਨਾਲ ਇੰਪੋਰਟੈਂਟ ਗੱਲ ਸ਼ੇਅਰ ਕਰਨਾ ਚਾਹੂੰਗਾ ਕਿ ਇਹ 2 ਸਾਲ ਦਾ ਬੱਚਾ ਸਾਡੇ ਲਈ ਇੱਕ ਮਾਂ ਦੀ ਗੋਦੀ ਦੇ ਵਿੱਚੋਂ ਗਿਆ ਵਿਆ ਬੱਚਾ ਇੰਪੋਰਟੈਂਟ ਹੈ ਤੇ ਉਹਦੇ ਲਈ ਦੇਖਿਆ ਜਾਵੇ ਵੀ ਕਿੰਨੇ ਮੈਨਾਰਸ ਕਿੰਨੀ ਫੋਰਸ ਤੇ ਕਿੰਨਾ ਖਰਚਾ ਇਸ ਬੱਚੇ ਦੇ ਰਿਕਵਰ ਕਰਨ ਲਈ ਜੇ ਕੀਤਾ ਤੁਸੀਂ ਸਾਡੇ ਲਈ ਕਿਉਂਕਿ ਹਰ ਲਾਈਫ ਹੈ ਜਿਹੜੀ ਬੜੀ ਇੰਪੋਰਟੈਂਟ ਹੈ ਉਹਦੇ ਵਿੱਚੋਂ ਅਸੀਂ ਇਹ ਬੱਚੇ ਨੂੰ ਰਿਕਵਰ ਕਰਨ ਚ ਕਾਮਯਾਬ ਹੋਏ ਆ ਇਹਦੇ ਵਿੱਚ ਜਿਹੜਾ ਮੇਨ ਕਲਪਰੇਟ ਹੈ ਜਿਹੜਾ ਉਹ ਹੈਗਾ ਜਿਹੜਾ ਸੁਰੱਖਿਆ ਹਸਪੀਟਲ ਹੈ ਡਾਕਟਰ ਵਿਕਾਸ ਤਵਾੜੀ ਜਿਹੜੇ ਉੱਥੋਂ ਦੇ ਸੀ ਉਹਦੇ ਨਾਲ ਇੱਕ ਹੋਰ ਹੈਗਾ ਆਸ਼ਾ ਵਰਕਰ ਹੈਗੇ ਆ ਉਹ ਉਹ ਜਿਹੜਿਆਂ ਦੇ ਨਾਲ ਇਹਨਾਂ ਦੀ ਮੇਨ ਪਲਾਨਿੰਗ ਇਹਨਾਂ ਦੀ ਹਾਂ ਉਹਦੇ ਵਿੱਚ ਆਸ਼ਾ ਵਰਕਰ ਹੈਗੇ ਆ ਲੁਧਿਆਣੇ ਦੇ ਆ ਤੇ ਉਹ ਉਹਨਾਂ ਦੇ ਨਾਲ ਇਹਨਾਂ ਨੇ ਪਲਾਨ ਕਰਕੇ ਇਹਦੇ ਵਿੱਚੋਂ ਦੋ ਜਣਿਆਂ ਨੇ ਜਿਹੜਾ ਹੈਗਾ ਮਾਨਵ अरोड़ा ਤੇ ਦਮਨਪ੍ਰੀਤ ਇਹਨਾਂ ਦੋਵਾਂ ਨੇ ਇਹ ਬੱਚੇ ਨੂੰ ਮੋਟਰਸਾਈਕਲ ਤੇ ਕਿਡਨਾਪ ਕੀਤਾ ਸੀ ਫਿਰ ਕਿਡਨਾਪ ਕਰਨ ਤੋਂ ਬਾਅਦ ਇਹਨਾਂ ਨੂੰ ਇਹ ਆਪਣੀ ਕਾਰ ਦੇ ਵਿੱਚ ਸ਼ਿਫਟ ਕੀਤਾ ਜਾ ਕੇ ਕਾਰ ਦੇ ਵਿੱਚੋਂ ਲੁਧਿਆਣੇ ਕਰਤਾ ਫਿਰ ਇਹਨਾਂ ਨੇ ਆਪ ਜਿਹੜੇ ਆ ਇਹ ਚਲੇ ਗਏ ਉੱਥੇ ਰਾਜਸਥਾਨ ਚਲੇ ਗਏ ਫਿਰ ਰਾਜਸਥਾਨ ਤੋਂ ਮੱਧਿਆ ਪ੍ਰਦੇਸ਼ ਚਲੇ ਗਏ ਦੋ ਹੀ ਇਹਦੇ ਕਾਰਨ ਸੀ ਇੱਕ ਤਾਂ ਮਿਸਲੀਟ ਜਿਹੜੀ ਇੱਕ ਇਹਨਾਂ ਦੇ ਉੱਥੇ ਬੇਸ ਹੋਈ ਸੀ ਉੱਥੇ ਜਿਹੜੀ ਤੁਹਾਡੇ ਨਾਲ ਸਭ ਤੋਂ ਇੰਪੋਰਟੈਂਟ ਗੱਲ ਸ਼ੇਅਰ ਕਰਨਾ ਚਾਹੂੰਗਾ ਉਹਦੇ ਵਿੱਚ ਇਹ ਹੈ ਉਸ ਜਗ੍ਹਾ ਤੇ ਰਾਜ ਜਿਹੜੇ Madhya Pradesh ਅਸੀਂ ਰੇਡ ਕੀਤਾ ਉੱਥੇ ਤੁਹਾਡੇ ਨਾਲ ਫੋਟੋ ਵੀ ਸ਼ੇਅਰ ਕਰਾਂਗੇ ਉਹ ਇੱਕ ਚੌਂਕੀ ਬਣਾਈ ਵੀ ਸੀ ਚੌਂਕੀ ਬਣਾ ਕੇ ਉੱਥੇ ਉਹ ਚੀਜ਼ਾਂ ਇਹੋ ਜਿਹੀਆਂ ਪਾਈਆਂ ਵੀਆਂ ਸੀ ਜਿਵੇਂ ਕਿ ਟੂਣਾ ਕਰਦੇ ਹੁੰਦੇ ਆ ਤੇ ਜਾਂ ਨੂੰ ਉਹ ਕਹਿ ਦੋ ਵੀ ਜਿਹੜੀ ਇਸ ਤੰਗ ਦੀ ਜਿਹੜੀ ਕਿ ਸਾਡੇ ਲਈ ਕਿਉਂਕਿ ਉਹ ਇੱਕ ਏ ਸੀਗਾ ਕਿਉਂਕਿ ਹਾਂ ਮਤਲਬ ਉਹਨੂੰ ਮੈਂ ਇਹ ਨਹੀਂ ਕਹਿ ਸਕਦਾ ਵੀ ਉਸ ਤੰਗ ਤੇ ਪਰ ਉਹ ਜਿਹੜੀ ਉੱਥੇ ਐ ਤਾੰਤ੍ਰਿਕ ਵਾਲਾ ਸਾਰਾ ਹਸਾਬ ਕਿਤਾਬ ਸੀ ਜਿੱਥੇ ਰੇਡ ਕੀਤਾ ਤੇ ਉਦੋਂ ਤੱਕ ਬੱਚਾ ਨਹੀਂ ਮਿਲਿਆ ਸੀ ਤੇ ਸਾਨੂੰ ਇਸ ਗੱਲ ਦਾ ਡਰ ਪੈਦਾ ਹੋ ਗਿਆ ਸੀ ਕਿਤੇ ਇਹਨਾਂ ਦੇ ਪਿੱਛੇ ਕੌਜ਼ ਇਹ ਨਾ ਹੋਵੇ ਵੀ ਜਿਹੜਾ ਕਿਉਂਕਿ ਬੱਚਾ ਵੀ ਜਦੋਂ ਮਿਲਿਆ ਤਾਂ ਉਹਦਾ ਬੱਚੇ ਦਾ ਮੁੰਡਨ ਕੀਤਾ ਵੇਆ ਜਿਹੜੀ ਸਾਡੇ ਲਈ ਉਹਦੀ ਉਹ ਗੱਲ ਹੈ ਹਜੇ ਪੁੱਛਗਿੱਛ ਕਿਉਂਕਿ ਬਹੁਤ ਸਾਰੀਆਂ ਡਿਟੇਲਸ ਹੈ ਬੜਾ ਸੈਂਸਿਟਿਵ ਇਸ਼ੂ ਹੈ ਹਰ ਬੱਚੇ ਦੀ ਜਿਹੜੀ ਵੈਲਿਊ ਉਨੀ ਹੈ ਹਰ ਜਾਨ ਦੀ ਉਨੀ ਵੈਲਿਊ ਹੈ ਇਹਦੇ ਵਿੱਚ ਬਹੁਤ ਸਾਰੇ ਲੈਵਲ ਤੇ ਤੁਸੀਂ ਦੇਖਿਆ ਹੋਣਾ ਇਹਨੂੰ ਮੈਂ ਕਹੂੰਗਾ 15 ਦਿਨ ਦੇ ਵਿੱਚ ਵਿੱਚ ਦੋ ਵੱਡੀਆਂ ਕਾਮਯਾਬੀਆਂ ਇੱਕ ਅਸੀਂ ਜੇ ਉਥੋਂ ਬੱਚਾ ਜਿਹੜਾ ਸੀਲ ਤੋਂ ਖੰਨੇ ਤੌਰ ਕਾ ਹੋਇਆ ਉਹਨੂੰ ਅਸੀਂ ਰਿਕਵਰ ਕਰਨ ਚ ਕਾਮਯਾਬ ਹੋਏ ਹਾਂ ਜੇ ਪੁਲਿਸ ਜ਼ੋਰ ਲਾਉਂਦੀ ਹੈ ਉਹਦੇ ਵਿੱਚ ਇਹ ਕਹਿ ਦਿੱਤਾ ਗਿਆ ਜੀ ਅਮੀਰ ਦਾ ਬੱਚਾ ਤੇ ਇੱਥੇ ਜਿਹੜੀ ਸਭ ਤੋਂ ਕ੍ਰੈਡਿਟ ਵਾਲੀ ਗੱਲ ਇਹ ਆ ਵੀ ਇੱਕ ਗਰੀਬ ਦੇ ਬੱਚੇ ਲਈ ਵੀ ਇਹ ਉਸ ਬੱਚੇ ਲਈ ਤਾਂ ਸ਼ਾਇਦ ਇਹਨਾਂ ਡਿਸਟ੍ਰਿਕਟਾਂ 'ਚ ਘੁਮੇ ਸੀ ਇੱਕ ਜਿਹੜਾ ਝੁੱਗੀ ਚੌਂਪੜੀ ਵਾਲਾ ਬੱਚਾ ਹੈ ਉਹਦੇ ਲਈ ਪੁਲਿਸ ਦੀ ਸਪੈਸ਼ਲ ਮਿਹਰਾ ਆਉਣ ਦਾ ਕਾਰਨ ਇਹ ਆ ਵੀ ਸਰਫਰਾਜ਼ ਤੇ ਇਹਨਾਂ ਦੀ ਟੀਮ ਨੂੰ ਇਸ ਗੱਲ ਦੀ ਮੁਬਾਰਕਬਾਦ ਦਿਆਂ ਕਿ ਇਹਨੂੰ ਅਸੀਂ ਕਈ ਸਟੇਟਾਂ ਦੇ ਵਿੱਚ ਪੁਲਿਸ ਉਹਨਾਂ ਚਿਰ ਸੁੱਤੀ ਨਹੀਂ ਜਾ ਤਕਰ ਬੱਚੇ ਨੂੰ ਵਾਪਸ ਅਸੀਂ ਲੈਣੀ ਜਾਂਦਾ ਇਹਦੇ ਵਿੱਚ ਇੱਕ ਹੋਰ ਇੰਟਰਸਟਿੰਗ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ ਲੁਧਿਆਣੇ ਜਿਹੜੀ ਏਸ਼ੀਆ ਦੀ ਜਾਂ ਆਪਣੇ ਇੰਡੀਆ ਦੀ ਵਨ ਆਫ ਦੀ ਬਿਗੇਸਟ ਡਕੈਟੀ ਸੀ 8 ਕਰੋੜ ਦੇ ਕਰੀਬ ਹੋਈ ਸੀ ਉਹਦੇ ਵਿੱਚ ਉਹ ਤੁਸੀਂ ਵੱਖ-ਵੱਖ ਨਾਂ ਦਿੱਤੇ ਸੀ ਉਹਨੂੰ ਜਿਹੜੀ ਉਹ ਲੇਡੀ ਡਾਕਾ ਮਾਰਨ ਵਾਲੀ ਸੀ ਤੁਹਾਡੇ ਵੱਲੋਂ ਕਈਆਂ ਨੇ ਕਿਹਾ ਗਿਆ ਸੀ ਵੀ ਡਾਕੂ ਸੀਨਾ ਜਾਂ ਹੋਰ ਹੈ ਉਹ ਸਾਨੂੰ ਬਾਅਦ ਵਿੱਚ ਤੁਹਾਡੇ ਵੱਲੋਂ ਹੀ ਦੱਸਦੇ ਰਹੇ ਤੇ ਉਹਦੇ ਵਿੱਚ ਜਿਹੜਾ ਇੱਕ ਜਿਹੜਾ ਹੈਗਾ ਦਮਨਪ੍ਰੀਤ ਉਸ ਇਨਸੀਡੈਂਟ ਦੇ ਵਿੱਚ ਜਿਹੜਾ ਇਹਦੇ ਵਿੱਚ ਮੁੱਖ ਮੋਟਰਸਾਈਕਲ ਤੇ ਚਲਾਉਣ ਵਾਲਾ ਸੀ ਉਸ ਦੇ ਵਿੱਚ ਇਹ 12 ਜਨਵਰੀ 2024 ਇੱਕ ਸਾਲ ਲਗਭਗ ਇਹਨੂੰ ਇਹ ਪਹਿਲਾਂ ਜਮਾਨਤ ਤੇ ਆਇਆ ਸੀ ਹਾਂ ਤੇ ਉਹ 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 ਕੇਸ ਵੀ ਟਰੇਸ ਹੋਇਆ ਸੀ ਇਹਦੇ ਨਾਲ ਦੂਸਰਾ ਜਿਹੜਾ ਹੈਗਾ ਅਦਿੱਤਿਆ ਉਹ ਉਹਨਾਂ ਮੁਲਜ਼ਮਾਂ ਦੇ ਵਿੱਚੋਂ ਦੋ ਮੁਲਜ਼ਮ ਉਹ ਹੈ ਜਿਹੜੇ ਕਿ ਉਸ ਲੁਧਿਆਣਾ ਡਕੈਤੀ ਦੇ ਵਿੱਚ ਵੀ ਇਹਦੇ ਵਿੱਚ ਸੀਗੇ ਇਹਦੇ ਵਿੱਚ ਜਿਹੜਾ ਅਦਿੱਤਿਆ ਉਰਫ ਨੰਨੀ ਨੰਨੂ ਹੈ ਤੇ ਇਹ ਇਹ ਵੀ ਕਮਿਆਰ ਗਲੀ ਵਾਸੀ ਝੰਡਾ ਵਾਲਾ ਰੋਡ ਕਮਿਆਰ ਵਾਲੀ ਗਲੀ ਬਰਨਾਲਾ ਇਹ ਦੋਨੇ ਜਣੇ ਇੱਥੇ ਆ ਇਹਦੇ ਵਿੱਚ ਜਿਹੜਾ ਇਸ ਅੱਛਾ ਕੰਮ ਕਰਨ ਲਈ ਡੀਜੀ ਪੰਜਾਬ ਨੇ ਕਿਹਾ ਵੀ ਜਿਹੜੀ ਤੁਸੀਂ ਰਿਕਮੈਂਡ ਕਰ ਦੋਗੇ ਉਹਨਾਂ ਨੂੰ ਉਹਦੀ ਪ੍ਰੋਮੋਸ਼ਨ ਦਿੱਤੀ ਜਾਊਗੀ ਇਹ ਟੀਮ ਨੂੰ ਕੈਸ਼ ਰਿਵਾਰਡਸ ਦਿੱਤੇ ਜਾਣਗੇ ਨਾਲ ਨਾਲ ਇਹਦੇ ਵਿੱਚ ਜਿਹੜੀ ਮੈਂ ਤੁਹਾਡੇ ਰਾਹੀਂ ਵੀ ਸ਼ੇਅਰ ਕਰੂੰਗਾ ਕਿਉਂਕਿ ਇਹ ਬੱਚਾ ਗਰੀਬ ਬਸਤੀ ਦਾ ਝੁੱਗੀ ਝੌਂਪੜੀ ਵਾਲਾ ਸੀ ਹਰ ਲਾਈਫ ਨੂੰ ਅਸੀਂ ਇੰਪੋਰਟੈਂਸ ਅਸੀਂ ਉਸੇ ਟੰਗ ਨਾਲ ਦਿੰਦੇ ਆ ਇਹ ਮੈਂ ਅੱਜ ਤੁਹਾਡੇ ਵਿੱਚ ਇਸ ਗੱਲ ਨੂੰ ਵੀ ਕਰੂੰਗਾ ਉਸ ਬੱਚੇ ਨੂੰ ਕਿਉਂਕਿ ਕਿਡਰਗਾਰਟਨ ਤੋਂ ਸ਼ੁਰੂ ਹੋਣਾ ਉਹਦਾ ਅਸੀਂ ਆਪ ਦਾ ਜਿਹੜਾ ਜਿਹੜਾ ਹੈਗਾ ਜਿਹੜੀ ਉਹਦੀ 10th ਤੱਕ ਦਾ ਜਿਹੜਾ ਖਰਚਾ ਅਸੀਂ ਆਪਦੇ ਪੁਲਿਸ ਦੇ ਜਿੰਨੂੰ ਮਰਜ਼ੀ ਕਹਿ ਕੇ ਕਰਾਈਏ ਅਸੀਂ ਉਹ ਬੱਚੇ ਦੀ ਖਰਚਾ ਜਿਹੜਾ ਬੈਸਟ ਸਕੂਲ ਜਿਹੜਾ ਬਰਨਾਲੇ ਦੇ ਜਿਉਂਦੇ ਮਾਪੇ ਦੀ ਮਨਜ਼ੂਰੀ ਲੈ ਕੇ ਜੇ ਮਾਪੇ ਚਾਉਣਗੇ ਜਿਹੜੇ ਬਰਨਾਲੇ ਦੇ ਬਹੁਤ ਅਮੀਰ ਤੋਂ ਅਮੀਰ ਬੱਚੇ ਵੀ ਜਿਸ ਸਕੂਲ ਦੇ ਵਿੱਚ ਪੜਦੇ ਆ ਜੇ ਉਹਦੇ ਪੇਰੈਂਟਸ ਚਾਉਣਗੇ ਅਸੀਂ ਆਪਦੇ ਜਿੱਥੋਂ ਮਰਜੀ ਰਿਸੋਰਸਸ ਕਰਕੇ ਆਪਦੇ ਦੋਸਤ ਮਿੱਤਰਾਂ ਦੇ ਰਿਸੋਰਸਸ ਦੇ ਨਾਲ ਅਸੀਂ ਉਸ ਗੱਲ ਨੂੰ ਉਸ ਬੱਚੇ ਨੂੰ ਉੱਥੋਂ ਪੜਾਵਾਂਗੇ ਸ਼ਾਇਦ ਉਹ ਬੱਚਾ ਪਤਾ ਨਹੀਂ ਕੀ ਕਿਸਮਤ ਲੈ ਕੇ ਆਇਆ ਕਿਸੇ ਟਾਈਮ ਦੇ ਵਿੱਚ ਸ਼ਾਇਦ ਹੋ ਸਕਦਾ ਇਹਨਾਂ ਕੁਰਸੀਆਂ ਤੇ ਬੈਠ ਕੇ ਉਹ ਦੂਜੇ ਕ੍ਰਾਈਮ ਕਰਨ ਵਾਲੇ ਦੂਜੀ ਗੱਲ ਇਹ ਜਦੋਂ ਚੰਗਾ ਕੰਮ ਕਰਦੇ ਆ ਬਹੁਤ ਸਾਰੇ ਲੋਕ ਐਪਰੀਸ਼ੀਏਟ ਕਰਦੇ ਆ ਅਸੀਂ ਆਪਦਾ ਕੰਮ ਕਰਦੇ ਰਹਿੰਦੇ ਆ ਉਹਦੇ ਵਿੱਚ ਕਈ ਵਾਰੀ ਥੋੜਾ ਜਿਹਾ ਨਹੀਂ ਵੀ ਐਪਰੀਸ਼ੀਏਟ ਕਰਦੇ ਪਰ ਸਾਡੇ ਲਈ ਮੈਂ ਮੇਰਾ ਇਹ ਹਮੇਸ਼ਾ ਮੰਨਣਾ ਹਰ ਕ੍ਰਿਮੀਨਲ ਜੇ ਵਰਦੀ ਪਾਈ ਹੈ ਨਾ ਹਰ ਮਾਲਾ ਬੰਦਾ ਤੇ ਹਰ ਕ੍ਰਿਮੀਨਲ ਸਾਨੂੰ ਗਾਲਾਂ ਕੱਢਦਾ ਹੋਵੇ ਹਰ ਚੰਗਾ ਸ਼ਹਿਰੀ ਉਹ ਸੁੱਖ ਦੀ ਨੀਂਦ ਸੌਂਦਾ ਹੋਵੇ ਇਹ ਸਾਡੀ ਪੁਲਿਸ ਅਫਸਰ ਦੀ ਕਾਮਯਾਬੀ ਹੈ